ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਪਿਆਰੀ ਜੀ YouTube family? ਤੇ ਅੱਜ ਨਾ ਮੈਂ ਸਾਰਾ ਕੰਮ ਜਿਹੜਾ ਕਰ ਲਿਆ ਪਹਿਲਾਂ ਹੀ, ਤੇ ਅੱਜ ਮੇਰੇ ਫੋਨ ਦੀ ਬੈਟਰੀ ਲੋ ਸੀ, ਤਾਂ ਕਰਕੇ ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਿਆ ਹੈਗਾ। ਸਾਰੀ ਮੈਂ ਸਾਫ਼ ਸਫਾਈ ਕਰ ਲਈ ਹੈ, ਰੂਮ ਵੀ ਸੈੱਟ ਕਰ ਲਿਆ, ਕਿਚਨ ਵੀ ਸਾਰਾ ਸਾਫ਼ ਹੋ ਗਿਆ, ਤੇ ਬਸ ਭਾਂਡੇ ਜਿਹੜੇ ਧੋ ਕੇ ਰੱਖੇ ਹੋਏ ਸੀ, ਇਹਨਾਂ ਨੂੰ ਮੈਂ ਟੋਕਰੇ ਦੇ ਵਿੱਚ ਸੈੱਟ ਕਰਦੀ ਹਾਂ। ਬਸ ਇਹਨਾਂ ਨੂੰ ਟੋਕਰੇ ਵਿੱਚ ਸੈੱਟ ਕਰਨਾ ਆ, ਉਸ ਤੋਂ ਬਾਅਦ ਰਹਿ ਜਾਊਗਾ ਪੋਚਾ। ਪੋਚਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਅੱਜ ਵੀਡੀਓ ਸਟਾਰਟ ਕਰਦੇ ਹਾਂ, ਤੇ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲੋ ਜੀ, ਇੱਥੇ ਨਾ ਮੈਂ ਅੱਜ ਸਾਰਾ ਕੰਮ ਕਰ ਲਿਆ ਸੀਗਾ, ਸਾਫ਼ ਸਫਾਈ ਦਾ ਸਾਰਾ ਕੰਮ ਕੰਪਲੀਟ ਕਰ ਲਿਆ ਸੀ, ਰੂਮ ਵਿੱਚੋਂ ਵੀ, ਕਿਚਨ ਵਿੱਚੋਂ ਵੀ। ਤੇ ਬਸ ਮੇਰੇ ਭਾਂਡੇ ਜਿਹੜੇ ਸੈੱਟ ਕਰਨ ਵਾਲੇ ਸੀ, ਇਹ ਮੈਂ ਹੁਣ ਕਰ ਦਿੱਤੇ ਆ ਸੈੱਟ, ਤੇ ਬਾਹਰੋਂ ਜਿਹੜੀ ਝਾੜੂ ਮੇਰੀ ਰਹਿ ਗਈ। ਤੇ ਅੱਜ ਨਾ ਮੇਰਾ ਫੋਨ ਦੀ ਜਿਹੜੀ ਬੈਟਰੀ ਸੀ ਉਹ ਲੋ ਸੀਗੀ, ਤਾਂ ਕਰਕੇ ਨਾ ਮੈਂ ਫੋਨ ਆਪਣਾ ਚਾਰਜ 'ਤੇ ਲਾਇਆ ਹੋਇਆ ਸੀਗਾ, ਤੇ ਮੇਰਾ ਸਾਰਾ ਕੰਮ ਜਿਹੜਾ ਨਿਬੜ ਗਿਆ, ਤਾਂ ਕਰਕੇ ਮੈਂ ਕੋਈ ਵੀ ਜਿਹੜਾ ਸਾਫ਼ ਸਫਾਈ ਦਾ ਅੱਜ ਸ਼ੂਟ ਨਹੀਂ ਕਰਿਆ ਹੈਗਾ। ਤੇ ਬਾਕੀ ਜਿਹੜਾ ਬਾਅਦ 'ਚ ਕੰਮ ਜਿਹੜਾ ਰਹਿ ਗਿਆ ਸੀਗਾ, ਜਿੱਦਾਂ ਕਿ ਹੁਣ ਮੈਂ ਕਰ ਰਹੀ ਹਾਂ, ਤੇ ਮੈਂ ਸੋਚਿਆ ਵੀ ਚਲੋ ਨਾ ਆਹ ਜਿੰਨਾ ਕੁ ਮੇਰਾ ਰਹਿ ਗਿਆ ਇਹ ਵਾਲਾ ਮੈਂ ਸ਼ੂਟ ਕਰ ਲੈਂਦੀ ਹਾਂ। ਫੋਨ ਦੀ ਬੈਟਰੀ ਥੋੜ੍ਹੀ ਜਿਹੀ ਚਾਰਜ ਹੋ ਚੁੱਕੀ ਸੀਗੀ। ਤੇ ਇੱਥੇ ਸਾਰਾ ਕੰਮ ਕੰਪਲੀਟ ਕਰਕੇ ਨਾ ਬਾਹਰੋਂ ਮੈਂ ਝਾੜੂ ਲਗਾ ਰਹੀ ਸੀ। ਤੇ ਅੱਜ ਨਾ ਮੈਂ ਮੰਜੇ ਦਾ ਕਵਰ ਵੀ ਜਿਹੜਾ ਚੇਂਜ ਧੋਣਾ ਸੀਗਾ, ਗੰਦਾ ਹੋਇਆ ਪਿਆ ਸੀਗਾ। ਤੇ ਇਹਦੀ ਸਭ ਤੋਂ ਵਧੀਆ ਜਿਹੜੀ ਗੱਲ ਇਹ ਹੈ ਕਿ ਇਹਦੇ ਨਾ ਮੈਂ ਤਣੀਆਂ ਲਗਾ ਰੱਖੀਆਂ ਨੇ, ਜਦੋਂ ਇਹ ਗੰਦਾ ਹੋ ਜਾਂਦਾ ਆ ਉਦੋਂ ਹੀ ਇਹਨੂੰ ਖੋਲ੍ਹ ਕੇ ਜਿਹੜਾ ਮੈਂ ਧੋ ਲੈਂਦੀ ਹੁੰਦੀ ਹਾਂ, ਕਿਉਂਕਿ ਜਿਹੜੇ ਆਪਾਂ ਸਿਲਾਈ ਲਗਾਉਂਦੇ ਹਾਂ ਨਾ ਸੂਈ ਧਾਗੇ ਨਾਲ, ਉਹਦੀ ਨਾ ਘੋਲ ਹੋ ਜਾਂਦੀ ਹੈ। ਫਿਰ ਆਪਾਂ ਨਾ ਫਰੀ ਟਾਈਮ ਲੱਭਦੇ ਹਾਂ ਵੀ ਜਦੋਂ ਫਰੀ ਹੋਵਾਂਗੇ ਉਦੋਂ ਇਹਨੂੰ ਮਤਲਬ ਸਿਲਾਈ ਲਾ ਕੇ ਸਿਉ ਦਾਂਗੇ। ਪਰ ਇਹਦੀ ਇੱਕ ਗੱਲ ਵਧੀਆ ਵੀ ਬਸ ਖੋਲ੍ਹ ਕੇ ਤਣੀਆਂ ਜਦੋਂ ਧੋਤਾ ਜਾਂਦਾ ਆ ਉਦੋਂ ਤਣੀਆਂ ਬੰਨ੍ਹ ਦਿਓ, ਅਤੇ ਜਦੋਂ ਧੋਣ ਵਾਲਾ ਹੁੰਦਾ ਆ ਉਦੋਂ ਖੋਲ੍ਹ ਕੇ ਜਿਹੜਾ ਧੋ ਸਕਦੇ ਹਾਂ, ਹੈ ਨਾ। ਕਿੰਨਾ ਕੰਮ ਜਿਹੜਾ ਆਸਾਨ ਹੋ ਗਿਆ। ਮੈਨੂੰ ਤਾਂ ਹੁਣ ਬਹੁਤ ਸੁੱਖ ਹੋਇਆ ਪਿਆ ਇਸ ਚੀਜ਼ ਦਾ, ਕਿਉਂਕਿ ਨਾ ਜਿਹੜਾ ਇੱਕ ਮੰਜਾ ਇਹ ਵਾਲਾ ਬਾਹਰ ਪਿਆ ਗਾ, ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹੀ ਮੈਂ ਜ਼ਿਆਦਾ ਯੂਜ ਕਰਦੀ ਹਾਂ ਬਾਹਰ ਰੱਖਣ ਵਾਸਤੇ। ਬਾਕੀ ਤਾਂ ਜਿਹੜੇ ਖੜ੍ਹੇ ਨੇ ਖੜ੍ਹੇ ਨੇ ਅੰਦਰ, ਅਤੇ ਇਹਨੂੰ ਮੈਂ ਜ਼ਿਆਦਾ ਯੂਜ ਕਰਦੀ ਹਾਂ ਅਤੇ ਇਹ ਗੰਦਾ ਵੀ ਹੋ ਜਾਂਦਾ ਹੈ, ਅਤੇ ਇਹਨੂੰ ਮੈਂ ਇੱਦਾਂ ਹੀ ਸੌਖੇ ਤਰੀਕੇ ਨਾਲ ਲਾ ਕੇ, ਹੈ ਨਾ, ਧੋ ਦਿੰਦੀ ਹੁੰਦੀ ਹਾਂ। ਅਤੇ ਹੁਣ ਮੈਂ ਇੱਥੇ ਝਾੜੂ ਲਗਾ ਰਹੀ ਸੀ, ਅਤੇ ਨਾ ਅੱਜ ਇੰਨੀ ਜ਼ਿਆਦਾ ਹਵਾ ਚੱਲ ਰਹੀ ਆ, ਮਤਲਬ ਮੌਸਮ ਤਾਂ ਸਾਫ਼ ਹੈ, ਧੁੱਪ ਵੀ ਹੈਗੀ ਆ, ਪਰ ਨਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਅਤੇ ਮੈਨੂੰ ਝਾੜੂ ਲਾਉਣ 'ਚ ਇੰਨੀ ਜ਼ਿਆਦਾ ਦਿੱਕਤ ਹੋ ਰਹੀ ਸੀ। ਅਤੇ ਫਿਰ ਨਾ ਮੈਂ ਕਾਫੀ ਸਾਰਾ ਪਾਣੀ ਜਿਹੜਾ ਛਿੜਕ ਦਿੱਤਾ ਸੀਗਾ ਇੱਥੇ, ਕਿਉਂਕਿ ਨੀਚੇ ਕੱਚਾ ਹੈ ਨਾ। ਅਤੇ ਇੱਥੇ ਹੁਣ ਪਾਣੀ ਛਿੜਕ ਕੇ ਫਿਰ ਮੈਂ ਝਾੜੂ ਲਗਾਈ, ਬਹੁਤ ਹੀ ਮੁਸ਼ਕਲ ਨਾਲ ਝਾੜੂ ਲਗਾਈ। ਜਦੋਂ ਵੀ ਮੈਂ ਝਾੜੂ ਲਗਾਉਂਦੀ ਸੀ, ਗੰਦ ਜਿਹੜਾ ਹਵਾ ਨਾਲ ਉੱਡ ਕੇ ਫਿਰ ਜਿਹੜਾ ਪਿੱਛੇ ਚਲਾ ਜਾਂਦਾ ਸੀਗਾ, ਅਤੇ ਮਸਾਂ ਹੀ ਜਿਹੜੀ ਝਾੜੂ ਲਗਾਈ ਆ, ਬਹੁਤ ਤੇਜ਼ ਜਿਹੜੀ ਹਵਾ ਚੱਲ ਰਹੀ ਆ। ਅਤੇ ਝਾੜੂ ਲਾਉਣ ਤੋਂ ਬਾਅਦ ਜੀ, ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ ਸੀ। ਥੋੜ੍ਹੇ ਜਿਹੇ ਕੱਪੜੇ ਸੀਗੇ, ਮੈਂ ਕਿਹਾ ਚਲੋ ਨਾਲ ਦੀ ਨਾਲ ਜਿਹੜਾ ਧੋ ਹੀ ਲੈਂਦੀ ਹਾਂ, ਮੌਸਮ ਦਾ ਕੋਈ ਪਤਾ ਨਹੀਂ ਹੈਗਾ। ਅਤੇ ਹੁਣ ਤਾਂ ਮੈਂ ਨਾਲ ਦੀ ਨਾਲ ਜਿਹੜੇ ਹੱਥ ਨਾਲ ਹੀ ਧੋ ਲੈਂਦੀ ਹੁੰਦੀ ਹਾਂ। ਜੇ ਪਹਿਲਾਂ ਨਾ ਸਰਦੀਆਂ ਕਰਕੇ ਨਾ ਕਾਫੀ ਮੋਟੇ ਕੱਪੜੇ ਹੁੰਦੇ ਸੀ ਜਿਹੜੇ ਹੱਥ ਨਾਲ ਧੋਤੇ ਨਹੀਂ ਸੀ ਜਾਂਦੇ, ਅਤੇ ਹੁਣ ਤਾਂ ਥੋੜ੍ਹੇ ਬਹੁਤ ਹੁੰਦੇ ਆ, ਇੰਨੇ ਹੁੰਦੇ ਨਹੀਂ ਹੈਗੇ। ਅਤੇ ਹੁਣ ਵੀ ਥੋੜ੍ਹੇ ਪਤਲੇ ਜਿਹੇ ਪਾਉਣ ਲੱਗ ਗਏ ਨਾ, ਤਾਂ ਉਹ ਹੱਥ ਨਾਲ ਆਰਾਮ ਨਾਲ ਜਿਹੜੇ ਧੋਤੇ ਜਾਂਦੇ ਆ। ਅਤੇ ਇੱਥੇ ਮੈਂ ਹੁਣ ਆਪਣੇ ਕੱਪੜੇ ਵਾਸ਼ ਕਰ ਰਹੀ ਸੀ। ਥੋੜ੍ਹੇ ਜਿਹੇ ਮੈਂ ਮਸ਼ੀਨ ਦੇ ਵਿੱਚ ਸਪੀਨਰ ਦੇ ਵਿੱਚ ਪਾਏ ਹੋਏ ਸੀਗੇ ਅਤੇ ਮੈਂ ਕਿਹਾ ਜਦੋਂ ਹੋ ਗਏ ਨਾ, ਫਿਰ ਉਹਨਾਂ ਨੂੰ ਸੁੱਕਣੇ ਪਾ ਦੂੰਗੀ। ਕੀ ਹੋ ਗਿਆ?
ਤੈਨੂੰ ਮਾਰਿਆ?
ਮੈਂ ਤੈਨੂੰ ਮਾਰਦੀ ਹੁੰਦੀ ਹਾਂ? ਮੈਂ ਤਾਂ ਕਦੇ ਮਾਰਿਆ ਹੀ ਨਹੀਂ ਤੁਹਾਨੂੰ।
ਮੈਨੂੰ
ਤੁਸੀਂ ਰੋਟੀ ਖਾ ਲਈ?
ਮੰਮੀ।
ਹਾਂਜੀ।
ਮੈਨੂੰ ਪਤਾ।
ਨਿੰਮੂ, ਧੁੱਪ ਕਿੰਨੀ ਸੋਹਣੀ ਹੈ ਨਾ। ਤੁਸੀਂ ਨਹਾ ਲਏ? ਪਹਿਲੇ ਦੱਸੋ, ਨਹਾ ਲਏ? ਨਹਾ ਲਏ ਤੁਸੀਂ?
ਤੂੰ ਕਿੰਨੀ ਵਾਰ ਗਿਆ?
ਕੀ?
ਮੈਂ ਨਹਾ ਲਿਆ, ਨਹਾ ਲਿਆ।
ਮੈਨੂੰ ਸੁਣਦਾ ਨਹੀਂ ਨਾ।
ਤੂੰ
ਦੁਬਾਰਾ ਤਾਂ ਦੱਸੋ ਨਾ, ਤੁਸੀਂ ਨਹਾ ਲਿਆ? ਨਹਾ ਲਏ ਤੁਸੀਂ? ਨਹਾ ਲਏ?
ਕਿੰਨੀ ਵਾਰ, ਕਿੰਨੀ ਵਾਰ ਪੁੱਛਣੀ ਆ?
ਓਹੋ, ਫਿਰ ਮੈਨੂੰ ਪਤਾ ਨਹੀਂ ਨਾ ਲੱਗਦਾ, ਮੈਨੂੰ ਸਮਝ ਨਹੀਂ ਲੱਗਦੀ ਨਾ। ਦੱਸੋ ਨਾ, ਨਹਾ ਲਏ ਤੁਸੀਂ?
ਹਾਂ।
ਹੂੰ, ਹਾਂ ਕੀ ਹੁੰਦਾ?
ਹਾਂ।
ਹਾਏ, ਐਂ ਬੋਲਦੇ ਹੁੰਦੇ ਕੋਈ?
ਹਾਂਜੀ।
ਹਾਂ, ਐਂ ਬੋਲ। ਅਤੇ ਇੱਥੇ ਜੀ ਮੇਰੀ ਝਾੜੂ ਵੀ ਲੱਗ ਗਈ ਸੀ, ਕੱਪੜੇ ਵੀ ਮੇਰੇ ਧੋਤੇ ਗਏ ਸੀ ਅਤੇ ਮੈਂ ਨਾ ਨਹਾਉਣਾ ਸੀਗਾ ਬਸ ਹੁਣ। ਅਤੇ ਨਹਾਉਣ ਤੋਂ ਪਹਿਲਾਂ ਨਾ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕੰਮ ਜਿਹੜਾ ਮਸ਼ੀਨ 'ਤੇ ਕਰਨ ਵਾਲਾ ਆ। ਦੋ ਕੁ ਕਮੀਜ਼ ਮੇਰੇ ਇਹੋ ਜਿਹੇ ਸੀ ਜਿਨ੍ਹਾਂ 'ਤੇ ਸਿਲਾਈ ਲਾਉਣ ਵਾਲੀ ਸੀਗੀ, ਕਿਉਂਕਿ ਨਾ ਇਹੋ ਜਿਹੇ ਕੰਮ ਮਤਲਬ ਫਰੀ ਟਾਈਮ 'ਚ ਹੀ ਹੁੰਦੇ ਆ। ਅਤੇ ਅੱਜ ਮੈਨੂੰ ਲੱਗ ਰਿਹਾ ਸੀਗਾ ਮੈਂ ਥੋੜ੍ਹਾ ਜਿਹੀ ਮੇਰੇ ਕੋਲ ਟਾਈਮ ਹੈਗਾ ਆ, ਚਲੋ ਮੈਂ ਇਹਨਾਂ ਦੇ ਸਿਲਾਈ ਲਗਾ ਲੈਂਦੀ ਹਾਂ। ਥੋੜ੍ਹੇ ਜਿਹੇ ਉੱਧੜ ਗਏ ਸੀਗੇ ਅਤੇ ਕਈ ਵਾਰ ਐਂ ਹੁੰਦਾ ਵੀ ਜਦੋਂ ਪਾਉਣ ਲੱਗਦੇ ਆ ਨਾ, ਉਦੋਂ ਆਪਾਂ ਨੂੰ ਦਿਖਦੇ ਆ ਵੀ ਹਾਂ, ਇਹ ਇੱਥੋਂ ਐ ਉਧੜਿਆ ਗਾ, ਅਤੇ ਫਿਰ ਉਦੋਂ ਯਾਦ ਨਹੀਂ ਹੁੰਦਾ ਜਾਂ ਟਾਈਮ ਨਹੀਂ ਹੁੰਦਾ ਕਈ ਵਾਰ ਹੈ ਨਾ, ਫਿਰ ਉਹ ਸੂਟ ਪਾਉਣੋਂ ਆਪਾਂ ਕੈਂਸਲ ਕਰ ਦਿੰਦੇ ਹਾਂ। ਅਤੇ ਮੇਰੇ ਨਾਲ ਐਵੇਂ ਕਈ ਵਾਰ ਹੋਇਆ ਹੈਗਾ। ਅਤੇ ਇੱਥੇ ਮੈਂ ਦੋਨਾਂ ਨੂੰ ਜਿਹੜੀ ਸਿਲਾਈ ਲਗਾ ਲਈ ਸੀ ਜਿਹੜੇ ਹੈਗੇ ਸੀ ਕਰਨ ਵਾਲੇ, ਅਤੇ ਹੁਣ ਉਸ ਤੋਂ ਬਾਅਦ ਮੈਂ ਨਹਾਉਂਗੀ ਅਤੇ ਮੈਂ ਹੁਣ ਮਸ਼ੀਨ ਨੂੰ ਢੱਕ ਕੇ ਰੱਖ ਦੂੰਗੀ।
ਇੱਕ ਚੀਜ਼ ਦੇ ਦੋ।
ਕਿਹੜੀ ਚੀਜ਼? ਚੀਜ਼ੀ ਦਾ ਨਾਮ ਦੱਸੋ ਪਹਿਲਾਂ, ਨਾਮ ਦੱਸੋ ਨਾ, ਫੇਰ ਹੀ ਮਿਲੂਗੀ।
ਗੋਲੀ।
ਗੋਲੀ?
ਗੋਲੀ ਵਾਲੀ ਡੱਬੀ।
ਕਿਹੜੀ ਗੋਲੀ? ਅੱਛਾ, ਉਹ ਵਾਲੀ ਜਿਹੜੀ ਸੁਬਾਹ ਲੈ ਕੇ ਆਏ ਸੀ?
ਹੁਣੀ ਇਹ ਪਾਪਾ ਨੇ ਕਾਈ ਸੁਣੀ।
ਅੱਛਾ, ਉਹ ਵਾਲੀ। ਨਾਮ ਤਾਂ ਪਤਾ ਨਹੀਂ ਤੁਹਾਨੂੰ।
ਉਹਦੇ ਨਾਲ ਗੋਲੀ ਆ।
ਅੱਖਾਂ ਬੰਦ ਕਰੋ ਪਹਿਲਾਂ, ਅੱਖਾਂ ਬੰਦ ਕਰੋ, आंखें बंद करो, हाथ करो। Thank you बोलो मम्मा को।
Thank you.
ਪਾਣੀ ਵੀ ਕਰੋ ਇੱਕ ਮੰਮਾ ਕੋ।
ਮੰਮੀ ਖਾਲੀ।
ਇੰਨਾ ਪਾਰਾ ਕਿਉਂ ਆ?
ਮੰਮੀ ਤਾਂ तो प्यार करती है ना।
कौन?
मम्मी।
मम्मी तो प्यार करती है ना, फिर आप क्यों नहीं प्यार करते मम्मा को?
वो अभी तो मैं छोटा हूँ ना।
हाँ।
छोटा हूँ।
छोटा हूँ, इसलिए मम्मा आपको प्यार करती है। फिर मम्मा बड़ी है, मम्मी को कौन प्यार करेगा? ਚਲੋ ਜੀ, ਇੱਥੇ ਆਪਣਾ ਤਕਰੀਬਨ ਸਾਰਾ ਹੀ ਕੰਮ ਜਿਹੜਾ ਨਿਬੜ ਚੁੱਕਿਆ ਸੀਗਾ ਅਤੇ ਹੁਣ ਵਾਰੀ ਆਉਂਦੀ ਹੈ ਆਪਣੇ ਨਹਾਉਣ ਦੀ। ਅਤੇ ਅੱਜ ਨਾ ਮੇਰਾ ਕੰਮ ਜਲਦੀ ਹੀ ਨਿਬੜ ਗਿਆ ਸੀਗਾ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਅੱਜ ਮੈਂ ਫੋਨ ਚਾਰਜਿੰਗ 'ਤੇ ਲਗਾ ਤਾ ਸੀ ਸ਼ਾਇਦ ਤਾਂ ਹੀ, ਕਿਉਂਕਿ ਪਹਿਲਾਂ ਜਦੋਂ ਕੋਈ ਸ਼ੂਟ ਵਗੈਰਾ ਕਰਦੇ ਆ ਨਾ ਤਾਂ ਫੋਨ ਨੂੰ ਇੱਧਰ ਉੱਧਰ ਕਰਦੇ ਹਾਂ ਤਾਂ ਕਾਫੀ ਟਾਈਮ ਜਿਹੜਾ ਲੱਗ ਜਾਂਦਾ ਆ। ਅਤੇ ਅੱਜ ਮੈਂ ਸਿੱਧਾ ਹੀ ਕੰਮ ਜਿਹੜਾ ਕਰ ਲਿਆ ਸੀਗਾ, ਫੋਨ ਨਹੀਂ ਮੈਂ ਯੂਜ਼ ਕਰਿਆ ਸੀਗਾ ਜ਼ਿਆਦਾ ਟਾਈਮ, ਅਤੇ ਉਦੋਂ ਤਾਂ ਕਰਕੇ ਸ਼ਾਇਦ ਮੇਰਾ ਜਿਹੜਾ ਕੰਮ ਜਲਦੀ ਨਿਬੜ ਗਿਆ। ਅੱਗੇ ਮੈਂ ਲੇਟ ਹੋ ਜਾਂਦੀ ਹਾਂ। ਅਤੇ ਇੱਥੇ ਮੈਂ ਨਹਾ ਕੇ ਆ ਗਈ ਸੀ ਜੀ। ਉਸ ਤੋਂ ਬਾਅਦ ਜਿਹੜਾ ਮੈਂ ਆਪਣਾ ਬੋਡੀ 'ਤੇ ਜਿਹੜਾ ਮੋਇਸਚਰਾਈਜ਼ਰ ਲਗਾ ਰਹੀ ਸੀ। ਮੈਂ ਕੋਈ ਵੀ ਕਰੀਮ ਯੂਜ਼ ਨਹੀਂ ਕਰਦੀ ਹੈਗੀ ਅਤੇ ਸਰਦੀਆਂ ਕਰਕੇ ਨਾ ਜਿਵੇਂ ਖੁਸ਼ਕੀ ਵਗੈਰਾ ਹੋ ਜਾਂਦੀ ਹੈ ਆਪਣੇ ਹੱਥਾਂ ਪੈਰਾਂ 'ਤੇ ਜਾਂ ਫੇਸ 'ਤੇ, ਤਾਂ ਕਰਕੇ ਉਹਦੇ ਵਾਸਤੇ ਜਿਹੜਾ ਮੈਂ ਆਪਣਾ ਮੋਇਸਚਰਾਈਜ਼ਰ ਜਿਹੜਾ ਯੂਜ਼ ਕਰਦੀ ਹਾਂ। ਅਤੇ ਲੋ ਜੀ, ਜਦੋਂ ਮੈਂ ਆਪਣਾ ਨਹਾ ਧੋ ਕੇ ਜਦੋਂ ਫ੍ਰੀ ਹੋਈ ਸੀ ਨਾ, ਅਤੇ ਇੱਥੇ ਸਾਡੇ ਪੜੋਸੀਆਂ ਦੇ ਦੀਦੀ ਆ ਗਈ ਸੀ ਥਰੈਡਿੰਗ ਕਰਾਉਣ ਵਾਸਤੇ। ਅਤੇ ਉਹ ਮੈਂ ਨਾ ਮਤਲਬ ਸਿੱਖੀ ਨਹੀਂ ਹੈਗੀ, ਮੈਂ ਆਪਣੇ ਸ਼ੌਂਕ ਦੇ ਤੌਰ 'ਤੇ ਜਿਹੜਾ ਇਹ ਕੰਮ ਕਰਦੀ ਹੁੰਦੀ ਹਾਂ। ਅਤੇ ਜਦੋਂ ਕੋਈ ਗਲੀ ਗੁਆਂਢ 'ਚ ਕਰਵਾਉਣ ਵਾਸਤੇ ਕੋਈ ਆ ਜਾਂਦਾ ਆ ਤਾਂ ਮੈਂ ਉਹਨਾਂ ਦੇ ਕਰ ਦਿੰਦੀ ਹੁੰਦੀ ਹਾਂ। ਅਤੇ ਇਹਦੇ ਮੈਂ ਕੋਈ ਪੈਸੇ ਵਗੈਰਾ ਵੀ ਨਹੀਂ ਲੈਂਦੀ ਹੈਗੀ, ਕਿਉਂਕਿ ਨਾ ਮੈਨੂੰ ਇਸ ਚੀਜ਼ ਦਾ ਸ਼ੌਂਕ ਆ। ਤੁਹਾਨੂੰ ਜਿੱਦਾਂ ਕਿ ਪਹਿਲਾਂ ਦੱਸਿਆ ਕਿ ਮੈਂ ਥੋੜ੍ਹਾ ਬਹੁਤ ਆਪਣੇ ਜੋਗਾ ਜਿਹੜਾ ਮੇਕਅਪ ਵਗੈਰਾ ਵੀ ਜਿਹੜਾ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਨੂੰ ਸ਼ੌਂਕ ਹੁੰਦਾ ਨਾ, ਆਪਾਂ ਆਪਣੇ ਆਪ ਹੀ ਸਾਰਾ ਕੰਮ ਜਿਹੜਾ ਸਿੱਖ ਜਾਂਦੇ ਹੁੰਦੇ ਹਾਂ। ਅਤੇ ਇਹ ਵੀ ਮੈਂ ਆਪਣੇ ਆਪ ਹੀ ਸਿੱਖੀ ਸੀ ਅਤੇ ਜਦੋਂ ਮੇਰੇ ਤੋਂ ਕੋਈ ਕਰਵਾਉਂਦਾ ਤਾਂ ਮੈਂ ਕਰ ਕਿਉਂਕਿ ਹੁਣ ਪ੍ਰੈਕਟਿਸ ਕਰਕੇ ਹੀ ਬੰਦਾ ਸਿੱਖਦਾ ਜਦੋਂ ਆਪਾਂ ਕਿਸੇ ਦੇ ਕਰਦੇ ਹਾਂ, ਹੈ ਨਾ। ਐਵੇਂ ਹੀ ਮੈਂ ਇੱਕ ਦੂਸਰੀ ਦੇ ਕਰ ਕਰਕੇ, ਜਿਵੇਂ ਅਸੀਂ ਪਹਿਲਾਂ ਹੋਸਟਲ 'ਚ ਰਹਿੰਦੇ ਹੁੰਦੇ ਸੀ ਨਾ, ਅਤੇ ਇੱਕ ਦੂਸਰੀਆਂ ਦੇ ਕਰ ਕਰਕੇ ਐਵੇਂ ਹੀ ਸਿੱਖ ਗਏ ਸੀਗੇ। ਬਾਕੀ ਜੇ ਗੱਲ ਸ਼ੌਂਕ ਦੀ ਹੁੰਦੀ ਹੈ, ਜਦੋਂ ਬੰਦੇ ਨੂੰ ਸ਼ੌਂਕ ਹੁੰਦਾ ਨਾ ਤਾਂ ਉਹ ਆਪਣੇ ਆਪ ਹੀ ਸਿੱਖ ਜਾਂਦਾ ਹੁੰਦਾ। ਅਤੇ ਮੈਨੂੰ ਤਾਂ ਪਾਰਲਰ ਦੇ ਕੰਮ ਦਾ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਆ, ਬਸ ਕਦੇ ਸਿੱਖਣ ਦਾ ਟਾਈਮ ਹੀ ਨਹੀਂ ਮਿਲਿਆ ਹੈਗਾ। ਬਾਕੀ ਵਿਆਹ ਤੋਂ ਬਾਅਦ ਹੁਣ ਫਿਰ ਘਰ ਗ੍ਰਸਤੀ 'ਚ ਜਿਹੜੇ ਫਸ ਜਾਂਦੇ ਆ ਨਾ, ਉਸ ਤੋਂ ਬਾਅਦ ਤਾਂ ਵੈਸੇ ਕੋਈ ਟਾਈਮ ਨਹੀਂ ਮਿਲਦਾ ਹੈਗਾ। ਅਤੇ ਲੋ ਜੀ, ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ ਅਤੇ ਅੱਜ ਆਪਾਂ ਬਣਾਵਾਂਗੇ ਕੜ੍ਹੀ। ਬਹੁਤ ਟਾਈਮ ਤੋਂ ਨਿਮਰ ਦੇ ਪਾਪਾ ਕਹਿ ਰਹੇ ਸੀ ਵੀ ਕੜ੍ਹੀ ਖਾਣੀ ਆ, ਅਤੇ ਮੇਰਾ ਖੁਦ ਦਾ ਵੀ ਦਿਲ ਕਰ ਰਿਹਾ ਸੀ। ਅਤੇ ਅੱਜ ਮੈਂ ਸੋਚਿਆ ਕੋਈ ਸਬਜ਼ੀ ਤਾਂ ਹੈ ਨਹੀਂ ਨਾ, ਅਤੇ ਚਲੋ ਅੱਜ ਕੜ੍ਹੀ ਹੀ ਬਣਾ ਲੈਂਦੇ ਹਾਂ। ਅਤੇ ਅੱਜ ਕੜ੍ਹੀ ਜਿਹੜੀ ਬਣਾਵਾਂਗੇ ਨਾ, ਉਹ ਪਕੌੜਿਆਂ ਵਾਲੀ ਬਣਾਵਾਂਗੇ। ਅਤੇ ਉਹਦੇ ਵਾਸਤੇ ਆਪਾਂ ਜਿਹੜੀ ਕੜਾਹੀ ਦੇ ਵਿੱਚ ਤੇਲ ਗਰਮ ਕਰਨ ਵਾਸਤੇ ਰੱਖ ਦਿੱਤਾ ਆ, ਅਤੇ ਹੁਣ ਆਪਾਂ ਵੇਸਣ ਦਾ ਜਿਹੜਾ ਪੇਸਟ ਤਿਆਰ ਕਰਕੇ ਉਸ ਤੋਂ ਬਾਅਦ ਜਿਹੜੇ ਪਕੌੜੇ ਬਣਾਵਾਂਗੇ। ਅਤੇ ਪਕੌੜੇ ਸੱਚੀ ਇੰਨੇ ਜ਼ਿਆਦਾ ਟੇਸਟੀ ਬਣੇ ਸੀ ਨਾ, ਬਹੁਤ ਹੀ ਕ੍ਰਿਸਪੀ ਬਣੇ ਸੀਗੇ। ਮੈਂ ਉਹਦੇ ਵਿੱਚ ਕੁਛ ਨਹੀਂ ਪਾਉਂਦੀ ਹੁੰਦੀ, ਸਿੰਪਲ ਵੇਸਣ ਵਿੱਚ ਲੂਣ ਮਿਰਚ ਪਾ ਕੇ ਨਾ ਉਹਦਾ ਪੇਸਟ ਬਣਾ ਲੈਂਦੀ ਹੁੰਦੀ ਹਾਂ ਅਤੇ ਉਸ ਤੋਂ ਬਾਅਦ ਸਿੰਪਲ ਜਿਹੜੇ ਪਕੌੜੇ ਜਿਹੜੇ ਬਣਾਉਂਦੀ ਹਾਂ, ਅਤੇ ਸੱਚੀ ਬਹੁਤ ਹੀ ਜ਼ਿਆਦਾ ਜਿਹੜੇ ਟੇਸਟੀ ਬਣੇ ਸੀਗੇ। ਲਓ ਜੀ, ਇੱਥੇ ਆਪਾਂ ਪਕੌੜੇ ਬਣਾ ਕੇ ਸਾਰੇ ਤਿਆਰ ਕਰਕੇ ਰੱਖ ਲਾਂਗੇ।
ਕੀ ਹੋਇਆ? ਕੀ ਦੱਸਿਓ, ਕੀ ਹੋਇਆ ਪੁੱਤ? ਅੱਛਾ, ਮੰਮਾ ਕਰ ਲਾਂ, ਮੰਮਾ ਕਰ ਲਾਂ ਪਹਿਲਾਂ, ਫਿਰ ਮੈਂ ਲਾਡੀ ਕਰ ਲੂੰ, ਠੀਕ ਆ? ਪਹਿਲਾਂ ਮੰਮਾ ਕਰ ਲਾਂ, ਮੰਮਾ ਆ ਖਾ ਲਾ ਦੇ ਤੈਨੂੰ ਦਿੱਤੇ ਤੇ।
ਤੇ ਇੱਥੇ ਨਾ ਜੀ ਮੈਂ ਰਸੋਈ ਵਿੱਚ ਜਦੋਂ ਕੰਮ ਕਰ ਰਹੀ ਸੀ ਨਾ, ਤੇ ਨਿਮਰਤ ਬਹੁਤ ਜ਼ਿਆਦਾ ਜਿਹੜਾ ਰੋ ਰਹੀ ਸੀਗੀ। ਪਤਾ ਨਹੀਂ ਉਹਨੂੰ ਕੀ ਹੋਇਆ ਸੀ। ਇੱਕ ਨਾ ਉਹਦੇ ਕੋਲਡ ਹੋਇਆ ਪਿਆ, ਉਹਦੇ ਕਰਕੇ ਨਾ ਉਹਦਾ ਸਿਰ ਦਰਦ ਹੁੰਦਾ ਆ। ਤੇ ਫਿਰ ਸਵੇਰ ਦੀ ਨਾ ਬਸ ਐਂ ਰੀ ਰੀ ਕਰੀ ਜਾਂਦੀ ਹੈ। ਤੇ ਮੈਂ ਫਿਰ ਇਹਨੂੰ ਚੱਕ ਕੇ ਨਾ ਇੱਥੇ ਕਾਊਂਟਰ 'ਤੇ ਹੀ ਬਿਠਾ ਲਿਆ ਸੀ। ਤੇ ਉਸ ਤੋਂ ਬਾਅਦ ਨਾ ਕਾਫੀ ਸਾਰੀ ਜਿਹੜੀਆਂ ਗੱਲਾਂ ਕਰੀ ਗਈ ਹੈ। ਤੇ ਮੈਨੂੰ ਕਹਿੰਦੀ ਸੀ, ਮੰਮਾ ਤੁਸੀਂ ਮੈਨੂੰ ਲਾਡੀ ਨਹੀਂ ਕਰਦੇ। ਮੈਂ ਕਿਹਾ ਬੇਟਾ ਇੰਨੀ ਤਾਂ ਲਾਡੀ ਕਰ ਲਈ ਤੈਨੂੰ, ਹੁਣ ਮੰਮਾ ਨੇ ਸਬਜ਼ੀ ਵੀ ਤਾਂ ਬਣਾਉਣੀ ਹੈ ਨਾ। ਤੇ ਫਿਰ ਬੈਠੀ ਬਸ ਦੇਖੀ ਗਈ ਆ। ਉਸ ਤੋਂ ਬਾਅਦ ਆਪਣੇ ਆਪ ਹੀ ਜਿਹੜਾ ਹੱਸਣ ਲੱਗ ਗਈ, ਗੱਲਾਂ ਮਾਰਨ ਲੱਗ ਗਈ। ਬਾਕੀ ਇਹਨਾਂ ਨੂੰ ਨਾ ਕੋਲਡ ਕਰਕੇ ਥੋੜ੍ਹਾ ਜਿਹਾ ਨਿਮਰਤ ਨੂੰ ਹੋਇਆ ਪਿਆ, ਅਦਰਵਾਈਜ਼ ਨਾ ਉਹ ਖੇਲਦੀ ਰਹਿੰਦੀ ਹੈ, ਇੰਨਾ ਜ਼ਿਆਦਾ ਪਰੇਸ਼ਾਨ ਨਹੀਂ ਕਰਦੀ ਹੈਗੀ।
ਪੇਟ ਦੁਖਦਾ ਪੁੱਤ, ਸ਼ੁਸ਼ੂ ਆਉਂਦੀ, ਸ਼ੁਸ਼ੂ ਕਰ ਲਓ ਫਿਰ। ਹੈਂ? ਫਿਰ ਹੁਣ ਕੀ ਕਰਨਾ?
ਹੋਰ ਲੈਤਾ ਹੈ।
ਕੀ?
ਆ।
ਹਾਂ।
ਰੋਜ਼ ਰੋਜ਼ ਲਾ ਦੇਣਾ।
ਅਸੀਂ ਤਾਂ ਕੁਛ ਨਹੀਂ ਲਾਇਆ, ਇਹ ਤਾਂ ਪੁਰਾਣਾ।
ਮੈਂ
ਹਾਂ, ਹੁਣ ਹਾਸਾ ਆ ਗਿਆ, ਹੁਣ ਹਾਸਾ ਆ ਗਿਆ।
ਉਹ ਕੀ ਹੈ?
ਕੀ?
ਉਹ।
ਉਹ ਇੱਕ ਨਵਾਂ ਹੈ, ਇੱਕ ਪੁਰਾਣਾ ਹੈ।
ਹਾਂਜੀ।
ਇਹ ਉਹ ਲੱਗ ਗਿਆ।
ਕੀ?
ਬੇਸਣ। ਮੇਰੇ ਚਲਾਤਾ। ਤੁਸੀਂ ਗੰਦੇ ਕੰਮ ਕਰਦੇ ਸਾਰੇ, ਤੁਸੀਂ ਕੋਈ ਗੰਦੇ ਬੱਚੇ ਹੋ।
ਤੁਸੀਂ ਕਰੋ।
ਮੈਂ ਤਾਂ ਇੰਨੀ ਵਾਰੀ ਕਰ ਲਈ ਤੈਨੂੰ ਸ਼ੇਰ ਦੀ ਲਾਡੀ। ਗੁੱਗਾ ਮੁੱਕਾ ਫਿਰ ਲੱਜਦਾ ਨਹੀਂ ਤੂੰ? ਹੈਂ? ਲਾਡੀ ਮੂੰਹ ਦੇ ਹੱਲੇ ਬੈਠਿਆ ਸੀ। ਕੱਲ੍ਹ ਨੂੰ ਜਦੋਂ ਸਕੂਲ ਜਾਓਗੇ ਫਿਰ ਕਿਵੇਂ ਰਹੋਗੇ ਮੰਮਾ ਤੋਂ ਬਿਨਾਂ, ਦੱਸੋ ਨਾ? ਹੈਂ? ਫਿਰ ਮੰਮਾ ਤੋਂ ਬਿਨਾਂ ਕਿਵੇਂ ਰਿਹਾ ਕਰੋਗੇ? ਹੁਣ ਸਾਰਾ ਦਿਨ ਮੰਮਾ ਦੇ ਨਾਲ ਰਹਿੰਦੇ ਹੋ।
ਮੈਂ ਨਹੀਂ।
ਫਿਰ ਉੱਥੇ ਮੈਮ ਨਾਲ ਰਿਹਾ ਕਰੋਗੇ? ਹਾਂ, ਤੂੰ ਨਾ ਮੈਮ ਨਾਲ ਦੋਸਤੀ ਕਰਨੀ, ਅੱਛਾ?
ਮੈਂ ਨਹੀਂ।
ਕਿਉਂ? ਮੰਮਾ ਨਾਲ ਹੀ ਦੋਸਤੀ ਰੱਖਣੀ ਹੈ? ਹੈਂ? ਮੰਮਾ ਨੂੰ ਨਾਲ ਲੈ ਕੇ ਜਾਇਆ ਕਰੇਗਾ ਸਕੂਲ 'ਚ? ਕਿਸੇ ਬੱਚੇ ਦੀ ਮੰਮਾ ਸਕੂਲ ਆਉਂਦੇ ਆ ਕੋਈ? ਕਿਸੇ ਦੀ ਮੰਮਾ ਨਹੀਂ ਨਾ ਆਉਂਦੀ ਸਕੂਲ? ਜਿਸ਼ੂ ਦੀ ਮੰਮੀ ਕੋਈ ਸਕੂਲ ਜਾਂਦੀ ਹੈ? ਨੂਰ ਦੀ ਮੰਮੀ ਕੋਈ ਸਕੂਲ ਜਾਂਦੀ ਹੈ? ਨਹੀਂ ਜਾਂਦੇ ਨਾ? ਤੇ ਤੇਰੀ ਮੰਮਾ ਸਕੂਲ ਕਿਵੇਂ ਜਾਊਗੀ? ਦੱਸ। ਦੰਦ ਕੱਢ ਲੈ।
ਮੰਮੀ ਦਾ ਪਾਪਾ ਟਿਫਨ ਲੈਣਾ, ਪਾਪਾ ਬਰਤਨ
ਸਭ ਕੁਛ ਲਿਆਉਣਗੇ ਬੇਟਾ, ਜਦੋਂ ਤੁਸੀਂ ਉੱਥੇ ਜਾਓਗੇ ਨਾ।
ਪਾਪਾ ਪਾਣਾ ਆ।
ਹਾਂ, ਪੁਰਾਣਾ ਹੈ। ਮੈਂ ਕੀ ਕਹਿੰਦੀ ਹਾਂ?
ਪਕੌੜੇ ਬਣ ਚੁੱਕੇ ਸੀ ਅਤੇ ਮੈਂ ਹੁਣ ਲਾਉਣ ਲੱਗੀ ਸੀ ਕੜ੍ਹੀ ਨੂੰ ਤੜਕਾ। ਅਤੇ ਕੜ੍ਹੀ ਦੇ ਨਾ ਆਪਣੇ ਆਪਣੇ ਰਿਵਾਜ਼ ਹੁੰਦੇ ਆ, ਕੋਈ ਰਾਤ ਨੂੰ ਬਣਾਉਂਦਾ ਹੁੰਦਾ, ਕੋਈ ਦੁਪਹਿਰੇ ਨੂੰ ਬਣਾਉਂਦਾ। ਕਈ ਏਰੀਏ ਇਹੋ ਜਿਹੇ ਨੇ ਜਿੱਥੇ ਨਾ ਰਾਤ ਨੂੰ ਬਣਾਉਣਾ ਜਿਹੜਾ ਕੜ੍ਹੀ ਸਹੀ ਨਹੀਂ ਸਮਝਦੇ ਹੈਗੇ ਅਤੇ ਉਹ ਦੁਪਹਿਰੇ ਬਣਾਉਂਦੇ ਆ। ਅਤੇ ਸਾਡੇ ਸਹੁਰਿਆਂ ਮਤਲਬ ਇੱਥੇ ਵੀ ਸਾਰੇ ਇੱਦਾਂ ਦੁਪਹਿਰੇ ਹੀ ਬਣਾਉਂਦੇ ਆ, ਪਰ ਮੇਰੇ ਪੇਕਿਆਂ ਦੇ ਰਾਤ ਨੂੰ ਬਣਾ ਲੈਂਦੇ ਹੁੰਦੇ ਆ, ਉੱਧਰ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਸਾਰਿਆਂ ਦੇ ਆਪਣੇ ਆਪਣੇ ਰਿਵਾਜ਼ ਹੁੰਦੇ ਆ। ਅਤੇ ਬਾਕੀ ਇਹ ਤਾਂ ਵਹਿਮ ਭਰਮ ਹੁੰਦੇ ਆ ਹੈ ਨਾ, ਜਿਹੜੀ ਖਾਣ ਵਾਲੀ ਚੀਜ਼ ਆ ਉਹ ਤਾਂ ਕਦੋਂ ਮਰਜ਼ੀ ਆਪਾਂ ਖਾ ਸਕਦੇ ਹਾਂ। ਜਿਵੇਂ ਕੋਈ ਵਹਿਮ ਭਰਮ ਕਰਦਾ ਆ, ਉਹਨਾਂ ਲਈ ਤਾਂ ਚਲੋ ਹੋਊਗਾ ਹੈ ਨਾ, ਪਰ ਮੈਂ ਤਾਂ ਕੋਈ ਇਹੋ ਜਿਹਾ ਵਹਿਮ ਭਰਮ ਕਰਦੀ ਨਹੀਂ ਹੈਗੀ, ਕਿਉਂਕਿ ਮੇਰੇ ਪੇਕਿਆਂ ਵੱਲੋਂ ਕੋਈ ਵੀ ਵਹਿਮ ਭਰਮ ਨਹੀਂ ਕੀਤਾ ਜਾਂਦਾ ਕਿਸੇ ਵੀ ਚੀਜ਼ ਦਾ। ਜਿਹੜੀ ਚੀਜ਼ ਖਾਣੀ ਹੈ ਚਲੋ ਉਹ ਤਾਂ ਖਾਣੀ ਹੈਗੀ ਆ। ਅਤੇ ਜੇ ਸਹੁਰਿਆਂ ਦੇ ਹੁਣ ਦੁਪਹਿਰੇ ਬਣਾਉਂਦੇ ਆ ਤਾਂ ਮੈਂ ਇੱਥੇ ਦੁਪਹਿਰੇ ਬਣਾਉਂਦੀ ਹਾਂ, ਰਾਤ ਨੂੰ ਮੈਂ ਕੜ੍ਹੀ ਜਿਹੜੀ ਨਹੀਂ ਬਣਾਉਂਦੀ ਹੈਗੀ, ਕਿਉਂਕਿ ਜਿਵੇਂ ਦੇ ਕਿਤੇ ਰਿਵਾਜ਼ ਹੁੰਦੇ ਨਾ, ਉਸ ਹਿਸਾਬ ਨਾਲ ਵੀ ਜਿਹੜਾ ਚੱਲਣਾ ਪੈਂਦਾ ਆ। ਅਤੇ ਇੱਥੇ ਨਾ ਜਦੋਂ ਮੈਂ ਪਕੌੜੇ ਬਣਾਏ ਸੀ ਨਾ, ਅਤੇ ਮੈਂ ਨਿਮਰਤ ਨੂੰ ਦਿੱਤੇ ਸੀਗੇ ਵੀ ਚਲੋ ਉਹ ਖਾ ਲੂਗੀ, ਅਤੇ ਉਹ ਲੈ ਕੇ ਚਲੇ ਗਈ ਬਾਹਰ ਅਤੇ ਬਾਹਰੋਂ ਪੂਰੀ ਮੰਡਲੀ ਲੈ ਆਈ ਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਦੇ ਹੋ। ਅਤੇ ਮੈਂ ਕੈਮਰਾ ਲਗਾਇਆ ਹੀ ਹੋਇਆ ਸੀਗਾ ਉਦੋਂ, ਮੈਂ ਕੋਈ ਸਪੈਸ਼ਲ ਕੈਮਰਾ ਨਹੀਂ ਲਗਾਇਆ ਸੀ। ਅਤੇ ਉਦੋਂ ਹੀ ਸਾਰੇ ਜਿਹੜੇ ਬੱਚੇ ਸੀ ਖੇਡਣ ਵਾਲੇ ਨਿਮਰਤ ਨਾਲ, ਉਹ ਸਾਰੇ ਹੀ ਅੰਦਰ ਆ ਗਏ ਸੀ ਵੀ ਚਲੋ ਸਾਨੂੰ ਵੀ ਦਿਓ। ਅਤੇ ਕਿਉਂਕਿ ਮੈਂ ਐਵੇਂ ਪਕੌੜੇ ਨਹੀਂ ਸੀ ਨਾ ਬਣਾਏ, ਮੈਂ ਕੜ੍ਹੀ ਵਾਸਤੇ ਬਣਾਏ ਸੀਗੇ। ਅਤੇ ਮੈਂ ਕਿਹਾ ਚਲੋ ਵੀ ਚਲੋ ਥੋੜ੍ਹੇ ਜਿਹੇ ਬਣਾਏ ਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਜਿਹੜਾ ਦੇ ਦਿੰਦੀ ਹਾਂ। ਅਤੇ ਸਾਰੇ ਬੱਚੇ ਜਿਹੜੇ ਲੈ ਕੇ ਚਲੇ ਗਏ ਸੀ। ਅਤੇ ਮੈਨੂੰ ਨਾ ਸੱਚੀ ਬਹੁਤ ਜ਼ਿਆਦਾ ਹਾਸੀ ਆਈ, ਕਿਉਂਕਿ ਨਿਮਰਤ ਆਪ ਤਾਂ ਖਾ ਨਹੀਂ ਰਹੀ ਸੀ, ਪਰ ਉਹਨਾਂ ਨੂੰ ਜਾ ਕੇ ਦੱਸਿਆ ਕਿ ਮੇਰੀ ਮੰਮਾ ਨੇ ਪਕੌੜੇ ਬਣਾਏ ਆ, ਅਤੇ ਸਾਰੇ ਹੀ ਬੱਚੇ ਜਿਹੜੇ ਆ ਕੇ ਰਸੋਈ 'ਚ ਵੜ ਗਏ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਅਤੇ ਮੈਨੂੰ ਵੀ ਬਹੁਤ ਜ਼ਿਆਦਾ ਹਾਸਾ ਆਇਆ। ਮੈਂ ਕਿਹਾ ਦੇਖੋ ਹੈ ਨਾ, ਸਾਰੇ ਜਿਵੇਂ ਕੀੜੀ ਕੋਈ ਚੀਜ਼ ਹੁੰਦੀ ਆ, ਉਹ ਬਾਕੀਆਂ ਕੀੜੀਆਂ ਨੂੰ ਵੀ ਨਾਲ ਲੈ ਆਉਂਦੀ ਆ ਹੈ ਨਾ, ਉੱਦਾਂ ਹੀ ਬੱਚੇ ਹੁੰਦੇ ਆ, ਕਿਤੇ ਖਾਣ ਨੂੰ ਚੀਜ਼ ਮਿਲ ਜੇ ਨਾ, ਬਸ ਸਾਰੇ ਕਿਤੇ ਉੱਥੇ ਹੀ ਇਕੱਠੇ ਹੋ ਜਾਂਦੇ ਆ ਸਾਰੇ। ਚਲੋ ਇੱਥੇ ਤਾਂ ਆਪਣੀ ਕੜ੍ਹੀ ਜਿਹੜੀ ਬਣ ਗਈ ਸੀ ਅਤੇ ਮੈਂ ਸੋਚਿਆ ਚਲੋ ਕੜ੍ਹੀ ਤਾਂ ਬਣਾਈ, ਅੱਜ ਚੌਲ ਵੀ ਜਿਹੜੇ ਆਪਾਂ ਬਣਾ ਹੀ ਲੈਂਦੇ ਹਾਂ, ਕਿਉਂਕਿ ਕੜ੍ਹੀ ਅਤੇ ਚੌਲ ਦਾ ਕੰਬੀਨੇਸ਼ਨ ਜਿਹੜਾ ਮੈਨੂੰ ਬਹੁਤ ਹੀ ਵਧੀਆ ਲੱਗਦਾ ਆ। ਕਈ ਨਹੀਂ ਖਾਂਦੇ ਹੈਗੇ, ਪਰ ਮੈਨੂੰ ਤਾਂ ਚੌਲ ਬਹੁਤ ਪਸੰਦ ਆ। ਸਾਡੇ ਘਰ 'ਚ ਮੰਮੀ ਵੀ ਇੰਨਾ ਨਹੀਂ ਖਾਂਦੇ ਹੈਗੇ, ਨਿਮਰਤ ਦੇ ਪਾਪਾ ਵੀ ਘੱਟ ਖਾਂਦੇ ਆ, ਅਤੇ ਮੈਂ ਅਤੇ ਨਿਮਰਤ ਖਾਂਦੇ ਹੁੰਦੇ ਹਾਂ। ਅਤੇ ਮੈਂ ਆਪਣੇ ਜੋਗੇ ਜਿਹੜੇ ਬਣਾ ਲੈਂਦੀ ਹੁੰਦੀ ਹਾਂ, ਅਤੇ ਮੰਮੀ ਅਤੇ ਨਿਮਰਤ ਦੇ ਪਾਪਾ ਵਾਸਤੇ ਜਿਹੜੀ ਮੈਂ ਰੋਟੀ ਬਣਾਉਂਗੀ। ਮੈਂ ਕਿਹਾ ਚਲੋ ਅੱਜ ਜਿਹੜੇ ਚੌਲ ਵੀ ਜਿਹੜੇ ਮੈਂ ਬਣਾ ਹੀ ਲੈਂਦੀ। ਚੌਲ ਤਾਂ ਵੈਸੇ ਮੈਂ ਬਣਾਉਂਦੀ ਹੀ ਰਹਿੰਦੀ ਹਾਂ, ਕਿਉਂਕਿ ਨਿਮਰਤ ਨਾ ਰੋਟੀ ਘੱਟ ਖਾਂਦੀ ਹੁੰਦੀ ਹੈ, ਅਤੇ ਨਿਮਰਤ ਦੇ ਪਾਪਾ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਇਹ ਖਾਂਦੀ ਹੈ ਨਾ ਉਹ ਬਣਾ ਦਿਆ ਕਰ, ਅਤੇ ਚੌਲ ਖੁਸ਼ ਹੋ ਕੇ ਖਾ ਲੈਂਦੀ ਹੁੰਦੀ ਹੈ, ਅਤੇ ਮੈਂ ਬਣਾ ਦਿੰਦੀ ਹੁੰਦੀ ਇਹਨੂੰ ਕਦੇ ਕਦੇ, ਅਤੇ ਕਦੇ ਤੜਕੇ ਵਾਲੇ ਬਣਾ ਦਿੰਦੀ ਹੁੰਦੀ ਹਾਂ, ਜਿਵੇਂ ਆਲੂ ਵਿੱਚ ਪਾ ਕੇ। ਅਤੇ ਅੱਜ ਮੈਂ ਕੜ੍ਹੀ ਬਣਾਈ ਸੀ ਨਾ, ਤਾਂ ਕਰਕੇ ਮੈਂ ਚਲੋ ਸਿੰਪਲ ਚਾਵਲ ਬਣਾਏ ਆ ਤੜਕਾ ਲਗਾ ਕੇ ਜੀਰੇ ਵਾਲੇ, ਅਤੇ ਇਹ ਵੀ ਜਿਹੜੇ ਵਧੀਆ ਲੱਗਦੇ ਆ। ਅਤੇ ਛੋਲਿਆਂ ਨਾਲ ਵੀ ਅਤੇ ਰਾਜਮਾਂਹ ਨਾਲ ਹੈ ਨਾ, ਇਹ ਵੀ ਉਹਦੇ ਨਾਲ ਵੀ ਚੌਲ ਜਿਹੜੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਮੈਨੂੰ ਤਾਂ ਬਹੁਤ। ਸਾਡੇ ਘਰ ਨਾ ਮਤਲਬ ਪੇਕਿਆਂ ਦੇ ਜਦੋਂ ਚੌਲ ਬਣਾਉਂਦੇ ਸੀ ਰੋਟੀ ਨਹੀਂ ਖਾਂਦੇ ਹੈਗੇ, ਅਤੇ ਇੱਥੇ ਰੋਟੀ ਵੀ ਖਾਂਦੇ ਆ, ਮਤਲਬ ਚੌਲ ਵੀ ਖਾਂਦੇ ਆ, ਦੋਨੋਂ ਚੀਜ਼ਾਂ ਹੀ ਬਣਾਉਣੀਆਂ ਪੈਂਦੀਆਂ। ਪਰ ਉੱਥੇ ਇੱਕ ਵਾਰੀ ਜੇ ਚੌਲ ਬਣਾ ਲਈਏ ਨਾ, ਫਿਰ ਕੋਈ ਵੀ ਰੋਟੀ ਨਹੀਂ ਖਾਂਦਾ। ਅਤੇ ਸਾਰਿਆਂ ਦੇ ਆਪਣੇ ਆਪਣੇ ਰਿਵਾਜ਼ ਹੁੰਦੇ ਆ ਹੈ ਨਾ।
ਤੇ ਇੱਥੇ ਜੀ ਮੈਂ ਚੌਲ ਵੀ ਰੱਖੇ ਹੋਏ ਸੀ ਤੇ ਆਪਣੀ ਕੜ੍ਹੀ ਵੀ ਰੱਖੀ ਹੋਈ ਸੀ। ਮੈਂ ਕਿਹਾ ਚਲੋ ਉਨੇ ਚਿਰ ਜਿਹੜੇ ਭਾਂਡੇ ਆ ਨਾ, ਉਹ ਉਹਨਾਂ ਨੂੰ ਸਾਫ਼ ਕਰ ਲੈਂਦੀ ਹਾਂ। ਤੇ ਕਾਫੀ ਸਾਰੇ ਭਾਂਡੇ ਇਕੱਠੇ ਹੋ ਗਏ ਸੀ, ਕਿਉਂਕਿ ਪਕੌੜੇ ਵਗੈਰਾ ਬਣਾਏ ਸੀ ਨਾ ਵੇਸਣ ਵਾਲੇ, ਸਾਰੇ ਭਾਂਡੇ ਇਕੱਠੇ ਹੋਏ ਹੋਏ ਸੀਗੇ ਤੇ ਸਿੰਕ ਸਾਰਾ ਭਰਿਆ ਹੋਇਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਭਾਂਡੇ ਨਿਬੇੜ ਲੈਂਦੀ ਹਾਂ, ਫਿਰ ਨਾਲ ਦੇ ਨਾਲ ਜਿਹੜੇ ਸਬਜ਼ੀ ਵੀ ਬਣੀ ਜਾਊਗੀ ਤੇ ਚੌਲ ਵੀ ਬਣੀ ਜਾਣਗੇ। ਤੇ ਇੱਥੇ ਨਿਮਰ ਦੇ ਪਾਪਾ ਵੀ ਆ ਗਏ ਸੀਗੇ, ਕਿਉਂਕਿ ਮੈਂ ਅੱਜ ਲੇਟ ਹੋ ਗਈ ਸੀ। ਤੇ ਨਿਮਰ ਦੇ ਪਾਪਾ ਆ ਗਏ ਨਾ ਜਦੋਂ ਕੈਮਰਾ ਲੱਗਿਆ ਹੋਇਆ ਸੀਗਾ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਉਹਨਾਂ ਨੂੰ ਇੱਕਦਮ ਪਤਾ ਲੱਗਿਆ ਨਾ, ਉਹ ਆਪਣੇ ਆਪ ਹੀ ਹੈਲੋ ਹਾਈ ਕਰਨ ਲੱਗ ਗਏ ਕੈਮਰੇ ਦੇ ਵਿੱਚ। ਵੈਸੇ ਉਹ ਕੈਮਰੇ ਦੇ ਸਾਹਮਣੇ ਇੰਨਾ ਆਉਂਦੇ ਨਹੀਂ ਹੈਗੇ, ਪਰ ਕੈਮਰਾ ਪਹਿਲਾਂ ਹੀ ਲੱਗਿਆ ਹੋਇਆ ਸੀਗਾ ਨਾ, ਤੇ ਅੱਜ ਉਹਨਾਂ ਨੇ ਵੀ ਹੈਲੋ ਹਾਈ ਕਰ ਹੀ ਦਿੱਤੀ ਕੈਮਰੇ ਦੇ ਵਿੱਚ। ਤੇ ਇੱਥੇ ਆਪਣੇ ਚੌਲ ਵਗੈਰਾ ਬਣ ਚੁੱਕੇ ਸੀਗੇ। ਤੇ ਦੇਖੋ ਕਿੰਨੇ ਸੋਹਣੇ ਖਿੜੇ ਖਿੜੇ ਚਾਵਲ ਜਿਹੜੇ ਬਣੇ ਆ। ਤੇ ਮੈਂ ਬਣਾਏ ਦੂਸਰੇ ਗੈਸ ਦੇ ਉੱਤੇ ਆ ਤੇ ਮੈਂ ਇੰਡਕਸ਼ਨ ਦੇ ਉੱਤੇ ਵੈਸੇ ਹੀ ਰੱਖ ਦਿੱਤੇ ਸੀਗੇ। ਤੇ ਨਾਲ ਮੈਂ ਸੈਲਡ ਵੀ ਕੱਟ ਕਰਤਾ ਸੀ, ਕਿਉਂਕਿ ਨਿਮਰ ਦੇ ਪਾਪਾ ਨੇ ਰੋਟੀ ਖਾਣੀ ਸੀ ਨਾ। ਮੈਂ ਕਿਹਾ ਚਲੋ ਨਾਲ ਦੀ ਨਾਲ ਉਹਨਾਂ ਨੂੰ ਪਾ ਕੇ ਵੀ ਦੇ ਦਿੰਦੀ ਹਾਂ ਤੇ ਮੰਮੀ ਨੂੰ ਵੀ ਪਾ ਕੇ ਦੇ ਦਿੰਦੀ ਹਾਂ। ਮੈਂ ਜਿਹੜਾ ਬਾਅਦ 'ਚ ਬਣਾਉਂਗੀ, ਨਾਲੇ ਮੈਂ ਰੋਟੀ ਵੀ ਬਣਾ ਦਿੰਦੀ ਹਾਂ, ਜਿੰਨੇ ਜਿੰਨੀ ਖਾਣੀ ਹੋਊਗੀ ਨਾਲ ਦੀ ਨਾਲ ਨਾ ਪਤਾ ਲੱਗਦਾ ਰਹਿੰਦਾ ਆ। ਤੇ ਇਹਦੇ ਨਾਲ ਨਾਲ ਮੈਂ ਅੱਜ ਦੇ vlog the we and ਕਰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ vlog ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ vlog ਦੇ ਨਾਲ। ਤਦ ਤੱਕ ਲਈ ਬਾਏ ਬਾਏ।